ਠਾਕੇ ਦੇ ਸਮਾਗਮ ਤੇ ਚੱਲ ਰਾ ਡੀਜੇ ਦੌਰਾਨ ਪਰਚੀਆਂ ਲੈਣ ਨੂੰ ਲੈ ਕੇ ਸਮਾਗਮ ਵਿੱਚ ਆਏ ਰਿਸ਼ਤੇਦਾਰ ਵੱਲੋਂ ਗੋਲੀ ਮਾਰ ਕੇ 16 ਸਾਲਾਂ ਨੌਜਵਾਨ ਦਾ ਕੀਤਾ ਕਤਲ ਨੌਜਵਾਨ ਦਾ ਕਤਲ ਕਰਨ ਮਗਰੋਂ ਉਕਤ ਵਿਅਕਤੀ ਮੌਕੇ ਵਾਰਦਾਤ ਤੋਂ ਦੱਸੇ ਜਾ ਰਿਹਾ ਹੈ ਪ੍ਰਾਰ ਪੁਲਿਸ ਕਰ ਰਹੀ ਮਾਮਲੇ ਦੀ ਜਾਂਚ ਹਲਕਾ ਖੇਮ ਕਰਨ ਦੇ ਅਧੀਨ ਆਉਂਦੇ ਪਿੰਡ ਆਸਲ ਉਤਾੜ ਵਿਖੇ ਠਾਕੇ ਦੇ ਸਮਾਗਮ ਵਿੱਚ ਚੱਲ ਰਾ ਡੀਜੇ ਦੌਰਾਨ ਠਾਕਾ ਸਮਾਗਮ ਵਿੱਚ ਆਏ ਰਿਸ਼ਤੇਦਾਰ ਵੱਲੋਂ ਡੀਜੇ ਤੇ ਪਰਚੀਆਂ ਚੁਗਨ ਵਾਲੇ 16 ਸਾਲਾਂ ਨੌਜਵਾਨ ਨੂੰ ਗੋਲੀ ਮਾਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ ਦੱਸਿਆ ਜਾ ਰਿਹਾ ਹੈ ਕਿ ਕਾਤਲ ਮੌਕੇ ਵਾਰਦਾਤ ਤੋਂ ਫਰਾਰ ਹਨ ਫਿਲਹਾਲ ਮੌਕੇ ਤੇ ਪੁਜੀ ਥਾਣਾ ਬਲਟੋਹਾ ਦੀ ਪੁਲਿਸ ਵੱਲੋਂ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਮਬੰਦ ਕੀਤੇ ਜਾ ਰਹੇ ਹਨ ਮ੍ਰਿਤਕ ਨੌਜਵਾਨ ਦੀ ਪਛਾਣ ਸੁਰਜੀਤ ਸਿੰਘ ਪੁੱਤਰ ਅੰਗਰੇਜ਼ ਸਿੰਘ ਵਾਸੀ ਪਿੰਡ ਅਲਗੋ ਕੋਠੀ ਵਜੋਂ ਹੋਈ ਹੈ ਜੋ ਕਿ ਅਲਗੋ ਕੋਠੀ ਦੇ ਹੀ ਡੀਜੇ ਉੱਪਰ ਕੰਬ ਕਰਦਾ ਸੀ ਦੱਸ ਦਈਏ ਕਿ ਮ੍ਰਿਤਕ ਨੌਜਵਾਨ ਸੁਰਜੀਤ ਸਿੰਘ ਦੀ ਉਮਰ 16 ਸਾਲ ਦੇ ਕਰੀਬ ਹੈ ਅਤੇ ਉਸ ਦਾ ਇੱਕ ਭਰਾ ਤੇ ਦੋ ਹੋਰ ਭੈਣਾਂ ਹਨ ਅਤੇ ਮ੍ਰਿਤਕ ਸੁਰਜੀਤ ਸਿੰਘ ਘਰੋਂ ਗਰੀਬ ਹੋਣ ਕਰਕੇ ਅਕਸਰ ਹੀ ਡੀਜੇ ਤੇ ਪੈਸੇ ਚੁਗਣ ਲਈ ਜਾਂਦਾ ਸੀ ਉਤੇ ਇਸ ਮਾਮਲੇ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮ੍ਰਿਤਕ ਨੌਜਵਾਨ ਦੀ ਮਾਤਾ ਨਿੰਦਰ ਕੌਰ ਨੇ ਦੱਸਿਆ ਕਿ ਉਸ ਦਾ ਪੁੱਤਰ ਡੀਜੇ ਤੇ ਪਰਚੀਆਂ ਚੁਗਣ ਲਈ ਅਕਸਰ ਜਾਇਆ ਕਰਦਾ ਸੀ ਜਿਸ ਦੀ ਬੀਤੀ ਰਾਤ ਠਾਕਾ ਸਮਾਗਮ ਵਿੱਚ ਆਏ ਇੱਕ ਰਿਸ਼ਤੇਦਾਰ ਵੱਲੋਂ ਪਰਚੀਆਂ ਮੰਗਣ ਤੇ ਗੋਲੀ ਮਾਰ ਕੇ ਹਤਿਆ ਕਰ ਦਿੱਤੀ ਗਈ ਹੈ ਮ੍ਰਿਤਕ ਦੀ ਮਾਦਾ ਨੇ ਤਰਨਤਾਰਨ ਦੇ ਐਸਐਸਪੀ ਪਾਸੋਂ ਇਨਸਾਫ ਦੀ ਗੁਹਾਰ ਲਗਾਉਂਦਿਆਂ ਉਕਤ ਕਾਤਲ ਨੂੰ ਤੁਰੰਤ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ ਉਥੇ ਹੀ ਜਦ ਇਸ ਮਾਮਲੇ ਸੰਬੰਧੀ ਥਾਣਾ ਬਲਟੋਹਾ ਦੇ ਐਸਐਚਓ ਮੈਡਮ ਸੁਨੀਤਾ 바ਵਾ ਨਾਲ ਗੱਲਬਾਤ ਕੀਤੀ ਉਹਨਾਂ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਕੀ ਨਾ ਜੀਂਂਟੀ? ਕੁਲਵਿੰਦਰ ਕੌਰ ਕੀ ਲੱਗਦਾ ਜੀ ਜਿਹਦੀ ਮੌਤ ਹੋਈ ਤੁਹਾਡਾ? ਬੇਟਾ ਹੀ ਮੇਰਾ। ਤੇ ਕੀ ਗੱਲ ਹੋਈ ਉਹਨੂੰ? ਉਹ ਡੀਜਿਆਂ ਦੇ ਜਾਂਦੇ ਸੀ ਗਿਆ ਹੀ। ਗੋਲੀ ਮਾਰਤੀ ਕਿਸੇ ਨੇ। ਤੇ ਕਿੱਥੇ ਗਿਆ ਸੀ ਡੀਜੇ ਉਹ? ਆਸਲੀ ਗਿਆ ਸੀ। ਤੇ ਕਿੰਨੇ ਕ ਵਜੇ ਦੀ ਗੱਲ ਆ? 9:00 ਵਜੇ ਦੀ ਗੱਲ ਆ ਅੱਗੇ ਵੀ ਜਾਂਦਾ ਹਿੱਡੀ ਜੇ ਦੇ ਹਾਂਜੀ ਜਾਂਦਾ ਹਾਂ ਪਿੰਡ ਦੇ ਹਿੱਡੀ ਜੇ ਤੁਹਾਡੇ ਦੇ ਹਾਂਜੀ ਪਿੰਡ ਦੇ ਕੀ ਮੰਗ ਕਰਦੇ ਜੀ ਹੁਣ ਸਾਨੂੰ ਨਸਾਬ ਚਾਹੀਦਾ ਆ ਮੇਰੇ ਬੇਟੇ ਨੂੰ ਮਾਰ ਕੇ ਸੁੱਟ ਗਏ ਆ ਤੇ ਕਿੰਨੀ ਕੁ ਮਰਹੀ ਬੇੜੇ ਤੁਹਾਡੇ ਦੀ 15-16 ਸਾਲ ਹੀ ਕਿੰਨੇ ਤੁਹਾਡੇ ਬੇਟੇ ਆ ਹੋਰ ਦੋਵੇਂ ਬੇਟੇ ਸਾਰੇ ਮੇਰੇ ਤੇ ਪੁਲਿਸ ਆਈ ਸੀ ਇਥੇ ਪੁਲਿਸ ਆਈ ਸੀ ਕੀ ਕਾਰਵਾਈ ਕੀਤੀ ਪੁਲਿਸ ਨੇ ਕੋਈ ਨਹੀਂ ਕੀਤੀ ਕੀ ਨਾ ਜੀ ਵੀਰ ਜੀ ਕਰਨ ਪਿੰਡ ਘੜਾ ਜੀ ਹਲਕੋ ਕਲਾ ਜਿਹੜੀ ਬੱਚੇ ਦੀ ਮੌਤ ਹੋਈ ਕੀ ਗੱਲ ਹੋਈ ਏ ਇਹ ਆਪਣੇ ਕੋ ਪਰਚੀਆਂ ਲਈ ਆਏ ਕਰਾਨੇ ਮੁੰਡਾ ਬੱਚਾ ਪਰਚੀਆਂ ਚੁਗਦਾ ਪਿਆ ਸੀ ਉਹਨੇ ਪਰਚੀਆਂ ਮੰਗੀਆਂ ਮੁੰਡਾ ਇਦਾਂ ਪਰਚੀਆਂ ਚੁਗੰਦੇ ਨੇ ਪਰਚੀਆਂ ਨਹੀਂ ਦਿੱਤੀਆਂ ਉਹਨੇ ਗੋਲੀ ਮਾਰਤੀ ਕੱਢ ਕੇ ਕੋਣ ਹੀ ਜਿੰਨੇ ਮਾਰੀ ਗੋਲੀ ਪਤਾ ਨਹੀਂ ਭਾਈ ਘਰ ਆਲਿਆਂ ਨੂੰ ਪਤਾ ਹੋਊਗਾ ਘਰ ਦੇ ਨੂੰ ਪਤਾ ਕੌਣ ਆ ਕੌਣ ਨਹੀਂ ਘਰ ਦੇ ਵੀ ਦੱਸਦੇ ਨਹੀਂ ਭਾਈ ਕੌਣ ਆ ਕਿੱਥੇ ਲਾਇਆ ਸੀ ਡੀਜੇ ਕਿਹੜੇ ਪਿੰਡ ਨਾਲ ਜੀ ਇੱਥੇ ਲਾਇਆ ਸੀ ਆਸਲੀ ਲਾਇਆ ਜੀ ਕੀ ਪ੍ਰੋਗਰਾਮ ਹੀ ਉਹਨਾਂ ਦਾ ਥਾਕਾ ਹੈ ਮੁੰਡੇ ਦਾ ਜੀ ਕੀ ਕੋਈ ਗੱਲਬਾਤ ਪਹਿਲਾਂ ਵੀ ਹੋਈ ਆ ਜਾਂ ਉਹ ਹੋਰ ਵੀ ਕੋਈ ਹੈਗਾ ਸ ਨਾਲ ਨਹੀਂ ਭਾਜੀ ਇਹ ਪਰਚੀਆਂ ਲਈਆਂ ਇਹਨੇ ਤੇ ਮੁੰਡੇ ਨੇ ਪਰਚੀਆਂ ਨਹੀਂ ਦਿੱਤੇ ਆ ਇਹਨੇ ਕੱਢ ਕੇ ਗੋਲੀ ਮਾਰਤੀ ਫਿਰ ਗੋਲੀ ਮਾਰਨ ਦੇ ਬਾਵਜੂਦ ਵੀ ਮੁੰਡਾ ਡੇਗ ਗਿਆ ਇਹਨੇ ਤਿੰਨ ਚਾਰ ਫਾਇਰ ਤਾਂ ਨੂੰ ਕੱਢੇ ਆ ਆਪਾਂ ਮੁੰਡੇ ਨੂੰ ਚੁੱਕ ਕੇ ਲੈ ਆਏ ਆ ਉਹਨਾਂ ਦੇ ਘਰ ਦੇ ਫਿਰ ਸਾਨੂੰ ਦਬਾ ਪਾਈ ਜਾਂਦੇ ਸੀ ਤੁਸੀਂ ਕੱਲ ਹੀ ਕਰਦੇ ਜੇ ਕੱਲ ਹੀ ਰੋਂਦੇ ਜੇ ਇਹ ਵਾਜੋ ਵਾ ਇਦਾਂ ਇਦਾਂ ਵਾ ਕਰਦੇ ਸਾਨੂੰ ਦਬਾ ਪਾਈ ਜਾਂਦੇ ਸੀ ਰਿਸ਼ਤੇਦਾਰ ਸੀ ਭਾਜੀ ਉਹਨਾਂ ਦਾ ਹੀ ਹੀ ਬੰਦਾ ਉਹਨਾਂ ਸੱਦਿਆ ਸੀ ਤੇ ਆਇਆ ਸੀ ਉਹਨਾਂ ਦੇ ਮੁੰਡੇ ਹਾਂਜੀ ਕਾਰਵਾਈ ਹੋਣੀ ਚਾਹੀਦੀ ਦੋਨਾਂ ਮੁੰਡਿਆਂ ਤੇ ਘਰ ਵਾਲਿਆਂ ਨੂੰ ਪਤਾ ਹੋਣਾ ਜੇ ਭਾ ਹਾਂ ਜੀ ਨਾਂ ਦਾ ਘਰ ਵਾਲਾ ਭਾਜੀ ਘਰ ਵਾਲਿਆਂ ਤੇ ਪਰਚਾ ਹੋਣਾ ਚਾਹੀਦਾ ਕਿੰਨੇ ਕ ਵਜੇ ਦੀ ਗੱਲ ਹੈ ਜੀ ਭਾਜੀ 9 ਵਜੇ ਦੀ ਗੱਲ ਹੈ ਤੇ ਜਿਹੜਾ ਮੁੰਡਾ ਇਹਦੀ ਡੈਥ ਹੋਈ ਹੈ ਉਹਦਾ ਕੀ ਨਾਂ ਸੀ ਸਰਜੀਤ ਸਿੰਘ ਜੀ ਕਿਥੋਂ ਦਾ ਰਹਿਣ ਵਾਲਾ ਹੈ ਹਲਕੋ ਕਲਾ ਦਾ ਉਮਰ ਕਿੰਨੀ ਸੀ 16 15 ਸਾਲ ਜੀ 15 16 ਸਾਲ ਕੀ ਨਾਂ ਆ ਜੀ ਵੀਰ ਜੀ ਮੇਰਾ ਨਾਂ ਲਵਜੀਤ ਗਿੱਤ ਜੀ ਪਿੰਡ ਕਿਹੜਾ ਜੇ ਹਲਕੋ ਕਲਾ ਜੀ ਕੀ ਗੱਲ ਹੋਈ ਜਿਹੜੀ ਮੁੰਡੇ ਦੀ ਮੌਤ ਹੋ ਗਈ ਵੀਰ ਜੀ ਅਸੀਂ ਆਸਲਤਾਲ ਲਾਏ ਸੀ ਡੀ ਜੇ ਚੇਅਰਮੈਨ ਦੇ ਪੱਟੇ ਸਾਹਮਣੇ ਤੇ ਉਹ ਤੇ ਇਹ ਗੱਲ ਬਣੀ ਕਿ ਉਹਨੇ 200 ਰੁਪਏ ਦਿੱਤਾ ਨੂੰ ਪਰਚਿਆਂ ਵਾਸਤੇ ਪਰਚੇ ਦੇ ਦੋ ਤੇ ਆਂਦਾ ਵੀ ਇਹੋ 200 ਰੁਪਏ ਜੇ ਤੇ ਐਚ ਮਹੀਨੇ ਰਾਤ ਕੱਢਣੇ ਜੇ ਪਰਚਿਆਂ ਤੁਹਾਡੇ ਤੋਂ ਤੇ ਪਰਚੇ ਆਹੀ ਚਲੋ ਦੇਈ ਜਾਂਨੇ ਤੇ ਉਹ ਨਿੱਕੇ ਮੁੰਡੇ ਨਹੀਂ ਬਿਧਿਆ ਹੀ ਉਹਨੇ ਕਿਤੇ ਪਰਚੇ ਨਾ ਦਿੱਤੇ ਆ ਉਹਨੇ ਮਾਰਤੀ ਉਹਦੀ ਸਿੱਧੀ ਗੋਲੀ ਗੋਲੀ ਮਾਰ ਕੇ ਉਹਨੇ ਮੁੰਡੇ ਨੂੰ ਨਹੀਂ ਵੇਖਿਆ ਉਹਨੇ ਤਾਂ ਤੋਂ ਦੋ ਤਿੰਨ ਫੇਰ ਕਰਤੇ ਕਿੰਨੇ ਕ ਵਜ ਦਾ ਟਾਈਮ ਸੀਗਾ ਇਹ 9 ਵਜੇ ਦੀ ਕਰੀਬ ਦੀ ਗੱਲ ਤੇ ਕੌਣ ਸੀ ਉਹ ਜਿਹਨੇ ਪੈਸੇ ਮੰਗੇ ਤੜਦੋ ਉਹ ਉਹਨਾਂ ਦੇ ਰਿਸ਼ਤੇਦਾਰ ਹੀ ਗਏ ਸੀ ਕਿਹਨਾਂ ਦੇ ਘਰ ਆ ਲੈਣ ਦੇ ਨਾਂ ਨਹੀਂ ਪਤਾ ਗਏ ਉਹਨਾਂ ਦਾ ਕੀ ਪ੍ਰੋਗਰਾਮ ਸੀ ਉਹਨਾਂ ਦਾ ਪ੍ਰੋਗਰਾਮ ਦਾ ਤੇ ਕਿੰਨੀ ਉਮਰ ਸੀ ਜਿਹੜਾ ਮੁੰਡੇ ਦੀ ਮੌਤ ਹੋਈ ਹੈ ਮੁੰਡੇ ਦੀ ਉਮਰ ਹੈਗੀ ਸੀ 15 ਤੋਂ 16 ਸਾਲ ਤੁਹਾਡੇ ਨਾਲ ਹੀ ਗਿਆ ਹਾਂਜੀ ਨਾਲ ਗਿਆ ਸੀ ਕੀ ਮੰਗ ਕਰਦੇ ਜੀ ਹੁਣ ਅਸੀਂ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ ਤੇ ਜੋ ਗੋਲੀ ਵੱਜੀ ਫਿਰ ਉਹਨੂੰ ਮਤਲਬ ਨਿਆਂ ਦਾ ਇਲਾਜ ਆਸ ਤੇ ਜੋ ਲਿਆਂਦਾ ਸਾਨੂੰ ਘਰ ਲੈਣ ਡੱਕਿਆ ਸੀ ਵੀ ਤੁਸੀਂ ਕੀ ਕਰਦੇ ਰੋਣਗਾ ਤੋਂ ਦਏ ਜਾਏ ਜਾਨੂੰ ਮਿਲ ਗਿਆ ਤੇ ਪ੍ਰੈਸ਼ਰ ਵੀ ਪਾਇਆ ਸੀ ਹੁਣ ਹਾਂਜੀ ਤੇ ਬਰੋਨੇ ਹਾਈ ਦੇ ਸਾਨੂੰ ਧੋਕੇ ਮਾਰਦੇ ਕਿੰਨੀਆਂ ਗੋਲੀਆਂ ਵੱਜੀਆਂ ਮੁੰਡੇ ਦੇ ਮੁੰਡੇ ਦੇ ਗੋਲੀ ਇੱਕੋ ਵੱਜੀ ਹੋਰ ਵੀ ਚਲਾਈਆਂ ਕਿ ਜਾਂ ਤਿੰਨ ਤਿੰਨ ਫਿਰ ਚਲਾਈ ਤਾਂ ਨੂੰ ਕੀ ਨਾ ਆ ਜੀ ਵੀਰ ਜੀ ਗੁਰਲਾਲ ਸਿੰਘ ਪਿੰਡ ਗੜਾ ਜੇ ਅਲਗੋਕਲਾ ਕੀ ਲੱਗਦਾ ਜਿਹੜਾ ਜਿਹਦੀ ਮੌਤ ਹੋਈ ਤੁਹਾਡਾ ਆਪਣਾ ਭਤੀ ਆ ਇਹ ਤੇ ਕੀ ਗੱਲਬਾਤ ਹੋਈ ਉਹਦੇ ਨਾਲ ਗੱਲਬਾਤ ਭਾਜੀ ਇਸ ਤਰ੍ਹਾਂ ਕਿ ਡੀਜਾ ਤੇ ਗਏ ਸੀ ਤੇ ਉੱਥੇ ਮੁੰਡੇ ਨੇ ਗੋਲੀ ਮਾਰਤੀ ਪੈਹਣਦੇ ਉਹ ਕਰਕੇ ਹੀ ਪਰਚੀਆਂ ਨਾਂ ਦੇਂਦੇ باوجود ਉਹਨੇ ਗੋਲੀ ਮਾਰਤੀ ਗੋਲੀ ਮਾਰ ਕੇ ਵੀ ਉਹਨੇ 3-4 ਫਾਇਰ ਕੀਤੇ ਆ ਤੇ ਫਿਰ ਉਹਨੇ ਮੁੰਡੇ ਨੂੰ ਚੁੱਕਿਆ ਵੀ ਨਹੀਂ ਵੀ ਇਹਦੇ ਗੋਲੀ ਵੱਜੀ ਆ ਜਾਂ ਨਹੀਂ ਤਾਂ ਵੀ ਉਹਨੇ ਫਾਇਰ ਕਰੀ ਗਿਆ ਫਿਰ ਜਿਹੜੇ ਡੀਜਾ ਦੇ ਮੁੰਡੇ ਦੂਜੇ ਨਾਲ ਦੇ ਹੀ ਉਹਨਾਂ ਨੇ ਉਹਨੂੰ ਚੁੱਕ ਕੇ ਤੇ ਫਿਰ ਲੈ ਕੇ ਗਏ ਆ ਹਸਪਤਾਲ ਆ ਹਸਪਤਾਲ ਹੀ ਗਏ ਆ ਤੇ ਉਸ ਤੋਂ ਬਾਅਦ ਫਿਰ ਵੀ ਉਹਨਾਂ ਨੇ ਆਖਿਆ ਵੀ ਤੁਸੀਂ ਰੋਣਕਾ ਤੋਂ ਦਾ ਇਹ ਕੀ ਗੱਲ ਹੋਈ ਫਿਰ ਕੀ ਹੋਇਆ ਧਮਕੀਆਂ ਦਿੰਦੇ ਰਹੇ ਪਰ ਹੁਣ ਵੀ 9 ਵਜੇ ਦੇ ਬਾਵਜੂਦ ਮੁੰਡਾ ਅਸੀਂ ਲੈ ਕੇ ਆਏ ਹਸਪਤਾਲ ਤੇ ਉਦੋਂ ਦੀ ਕੋਈ ਕਾਰਵਾਈ ਨਹੀਂ ਹੋਈ ਤੁਸੀਂ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਜਾਣਕਾਰੀ ਭਾਜੀ ਦਿੱਤੀ ਹੈ 9 ਵਜੇ ਤੋਂ ਬਾਅਦ ਕੋਈ ਪੁਲਿਸ ਹੁਣ ਟਾਈਮ ਵੇਖ ਲਓ ਵੀ 12 ਵੱਜ ਚੁੱਕੇ ਆ ਉਦੋਂ ਬਾਅਦ ਆਡੇ ਕੋਲ ਪੁਲਿਸ ਆ ਕੇ ਚੱਲ ਗਈ ਆ ਉਦੋਂ ਬਾਅਦ ਕੋਈ ਕਾਰਵਾਈ ਨਹੀਂ ਸਾਡੇ ਚੱਕਰ ਲਾਈ ਜਾਂਦੀ ਪੁਲਿਸ ਹਾਂ ਜਿਨ੍ਹਾਂ ਨੂੰ ਫੜਨਾ ਕੋਈ ਕਾਰਵਾਈ ਨਹੀਂ ਕਰਦੀ ਮੰਨ ਲਓ ਸਾਡੇ ਕੋਲ ਚੱਕਰ ਲਾਈ ਜਾਂਦੇ ਆ ਲਾਸ਼ ਇੱਥੋਂ ਖੜਨ ਵਾਸਤੇ ਤੇ ਇੱਥੋਂ ਹੀ ਇਤਰਾ ਲਾਸ਼ ਦੇ ਸਕਦੇ ਆ ਕੀ ਮੰਗ ਆਨੂੰ ਇਨਸਾਫ ਚਾਹੀਦਾ ਏ ਪਿਕਾਰਾਵਾਈ ਕਰਨ ਜਿਹੜਾ ਬੰਦੇ ਨੇ ਕੀਤਾ ਇਹ ਕੰਮ ਉਹਨੂੰ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਆ ਹਨ ਹੋਰ ਕੁਝ ਨਹੀਂ ਚਾਹੀਦਾ ਉਦੋਂ ਤੱਕ ਲਾਸ਼ ਉਹਨਾਂ ਤੋਂ ਕਿ ਇੱਥੇ ਲਾਸ਼ ਨਹੀਂ ਰੱਖ ਛੱਡਾਂਗੇ ਸਾਡੀ ਕਾਰਵਾਈ ਹੈ ਮੰਨ ਲਓ ਜੋ ਵੀ ਛੱਡ ਤੋਂ ਬਣੂਗਾ ਹਾਂ ਸਾਰੇ ਪ੍ਰਭਾ ਇੱਥੇ ਅਲਬੋਂ ਦੇ ਸਾਰੇ ਇਕੱਠੇ ਹੀ ਪਰਿਵਾਰ ਸਾਰਾ ਹੀ ਬੈਠੇ ਆ ਬੈਠੇ ਆਂ ਨਾਲ ਸਾਡੇ ਮੈਂ ਕੱਲਾ ਨਹੀਂ ਆ ਸਾਡਾ ਪਰਿਵਾਰ ਹੀ ਸਭ ਨਾਲ ਹੀ ਆ ਗਰੀਬ ਜਨਤਾ ਇਹ ਹੋੜੀ ਕੋਈ ਜਣਾ ਖਣਾ ਗੋਲੀ ਮਾਰਦੇ ਆਂ ਰੋਜ਼ ਕਮਾ ਇਹ ਇਹਨਾਂ ਕਮਾ ਚ ਹੀ ਰਹਿੰਦੇ ਆਂ ਹੋਰ ਲੋਜ ਪੈਲਸਾਂ ਚ ਵਹਿੰਦੇ ਆਂ ਉੱਥੇ ਲੋਡ ਨਹੀਂ ਹੋਣਾ ਪੈਲਸਾਂ ਚ ਬੰਦ ਕੀਤਾ ਲੋਕੀ ਘਰਾਂ ਚ ਪਿਸਤੌਲ ਹਥਿਆਰ ਚਲਾਉਂਦੇ ਰਹਿੰਦੇ ਆ ਕਿੰਨੇ ਨੁਕਸਾਨ ਹੁੰਦੇ ਆ ਇਹ ਚੀਜ਼ਾਂ ਰੁਕਣੀਆਂ ਚਾਹੀਦੀਆਂ ਸਾਨੂੰ ਇਨਸਾਫ਼ ਚਾਹੀਦਾ ਭਾਈ ਹਲੋ ਹਾਂਜੀ ਐਸਐਟੋ ਮੈਂ ਉਹ ਸੁਨੀਤਾ ਬਾਬਾ ਜੀ ਗੱਲ ਕਰ ਰਹੇ ਹਾਂ ਹਾਂਜੀ ਹਾਂਜੀ ਮੈਮ ਪੱਤਰਕਾਰ ਗੱਲ ਕਰ ਰਹੇ ਹਾਂਜੀ ਹਾਂਜੀ ਮੈਮ ਜਿਹੜਾ ਆ ਨੌਜਵਾਨ ਦੀ ਡੈਥ ਹੋਈ ਆ ਸੁਰਜੀਤ ਸਿੰਘ ਦੀ ਜਿਹਨੂੰ ਗੋਲੀ ਮਾਰੀ ਗਈ ਆ ਡੀਜੇ ਤੇ ਹਾਂਜੀ ਹਾਂਜੀ ਤੇ ਕੋਈ ਅਰੈਸਟ ਵਗੈਰਾ ਕੀਤਾ ਕਿਸੇ ਨੂੰ ਨਹੀਂ ਹਜੇ ਆਪਾਂ ਵੈਰੀਫਾਈ ਕਰ ਰਹੇ ਆ ਅੱਛਾ ਜੀ ਕੋਈ ਫੁਟੇਜ ਜਾਂ ਵੀਡੀਓ ਨਹੀਂ ਸਾਹਮਣੇ ਆਈ ਤੇ ਜਿਨ੍ਹਾਂ ਦਾ ਮਰ ਕੇ ਡੈਥ ਹੋਈ ਆ ਉਹਨਾਂ ਨੇ ਵੀ ਨਹੀਂ ਕਲੀਅਰ ਹੋ ਰਿਹਾ ਤੁਹਾਨੂੰ ਇਹ ਕੋਈ ਟੈਕਨੀਕਲ ਐਵੀਡੈਂਸ ਲਾਈਕ ਕੋਈ ਵੀਡੀਓ ਕੋਈ ਮਿਲ ਜਵੇ ਹਾਂ ਜੀ ਥੋੜਾ ਆਪਾਂ ਨੂੰ ਕਲੀਅਰ ਹੋ ਜਾਣ ਨਹੀਂ ਮੈਮ ਬੱਚੇ ਦੇ ਗੋਲੀ ਲੱਗੀ ਇਹ ਤਾਂ ਤੁਸੀਂ ਵੈਰੀਫਾਈ ਕੀਤਾ ਹੋਣਾ ਉਦਾਂ ਵੈਸੇ ਤਾਂ ਹਾਂਜੀ ਹਾਂਜੀ ਉਹ ਪਰਿਵਾਰ ਦੇ ਬਿਆਨ ਦਰਜ ਕੀਤੇ ਹੋਣੇ ਕੀ ਪਰਿਵਾਰ ਨੇ ਬਿਆਨ ਦਿੱਤੇ ਹਾਂਜੀ ਪਰਿਵਾਰ ਨੇ ਨਾ ਹਜੇ ਕੋਈ ਬਿਆਨ ਲਖਾਇਆ ਨਹੀਂਗਾ ਉਹ ਥੋੜਾ ਜਿਹਾ ਜ਼ਿਆਦਾ ਸਲੋਸਟ ਆ ਜੀ ਜੀ ਸਹੀ ਅਸੀਂ ਹੁਣ ਟਰਾਈ ਕਰ ਰਹੇ ਆਂ ਵੀ ਚਲੋ ਆਪਾਂ ਨੂੰ ਕਲੀਅਰ ਹੋ ਜਾਵੇ ਗੱਲ ਬਾਤ ਜਾਂ ਜਿਹੜੇ ਉਸੇ ਮਜੂਦ ਸੀ मौके ਨੇ ਜੀ ਤੇ ਹੁਣ ਮੈਮ ਤੁਸੀਂ ਕਿੱਥੇ ਜੋ ਇੱਥੇ ਥਾਣੇ ਜਾਂ ਅਸੀਂ ਹੁਣ ਮੌਕੇ ਤੇ ਸੀਗੇ ਹੁਣ ਇਹ ਮੂਵ ਕਰ ਰਹੇ ਆਂ ਹਸਪੀਟਲ ਨੂੰ ਓਕੇ ਚਲੋ ਠੀਕ ਹੈ ਮੈਮ ਧੰਨਵਾਦ ਧੰਨਵਾਦ